ਵਿਸ਼ੇ ਵਿਗਿਆਨ, ਪਾਠ ਨੰਬਰ ਤਿੰਨ, ਪਦਾਰਥਾਂ ਦਾ ਨਿਖੇੜਨ। ਆਓ ਫਿਰ ਇਸ ਦਾ ਅਭਿਆਸ ਕਰੀਏ। ਖਾਲੀ ਥਾਵਾਂ ਭਰੋ। ਨੰਬਰ ਇੱਕ, ਫਿਲਟਰਨ ਵਿਧੀ ਅਘੁਲਣਸ਼ੀਲ ਡੈਸ਼ ਨੂੰ ਡੈਸ਼ ਤੋਂ ਵੱਖ ਕਰਨ ਵਿੱਚ ਸਹਾਇਕ ਹੁੰਦੀ ਹੈ। ਇਸ ਵਿੱਚ ਸ਼ਬਦ ਆਣਗੇ ਠੋਸ, ਤਰਲ। ਫਿਲਟਰਨ ਵਿਧੀ ਅਘੁਲਣਸ਼ੀਲ ਠੋਸ ਨੂੰ ਤਰਲ ਤੋਂ ਵੱਖ ਕਰਨ ਵਿੱਚ ਸਹਾਇਕ ਹੁੰਦੀ ਹੈ। ਨੰਬਰ ਦੋ, ਚੌਲਾਂ ਵਿੱਚੋਂ ਛੋਟੇ ਪੱਥਰ ਦੇ ਟੁਕੜਿਆਂ ਨੂੰ ਹੱਥ ਨਾਲ ਚੁਗਣਾ ਵਿਧੀ ਰਾਹੀਂ ਵੱਖ ਕੀਤਾ ਜਾ ਸਕਦਾ ਹੈ। ਨੰਬਰ ਤਿੰਨ, ਛਾਣ ਬੂਰਾ ਆਟੇ ਤੋਂ ਡੈਸ਼ ਦੁਆਰਾ ਵੱਖ ਕੀਤਾ ਜਾਂਦਾ ਹੈ। ਇਸ ਵਿੱਚ ਸ਼ਬਦ ਆਏਗਾ ਛਾਨਣੀ। ਛਾਣ ਬੂਰਾ ਆਟੇ ਤੋਂ ਛਾਨਣੀ ਦੁਆਰਾ ਵੱਖ ਕੀਤਾ ਜਾਂਦਾ ਹੈ। ਨੰਬਰ ਚਾਰ, ਝੋਨੇ ਦੇ ਦਾਣਿਆਂ ਨੂੰ ਡੰਡੀਆਂ ਤੋਂ ਵੱਖ ਕਰਨ ਦੀ ਵਿਧੀ ਨੂੰ ਡੈਸ਼ ਕਹਿੰਦੇ ਹਨ। ਗਹਾਈ। ਨੰਬਰ ਪੰਜ, ਤਲਛਟ ਨੂੰ ਹਟਾਏ ਬਿਨਾਂ ਤਰਲ ਦੀ ਉੱਪਰਲੀ ਤਹਿ ਨੂੰ ਅਲੱਗ ਕਰਨ ਦੀ ਕਿਰਿਆ ਨੂੰ ਡੈਸ਼ ਕਹਿੰਦੇ ਹਨ। ਨਿਤਾਰਨਾ। ਨੰਬਰ ਦੋ, ਸਹੀ ਜਾਂ ਗਲਤ ਲਿਖੋ। ਨੰਬਰ ਇੱਕ, ਛਾਨਣ ਵਿਧੀ ਵਿੱਚ ਮਿਸ਼ਰਣ ਦੇ ਅੰਸ਼ਾਂ ਦਾ ਆਕਾਰ ਵੱਖੋ ਵੱਖਰਾ ਹੁੰਦਾ ਹੈ। ਇਹ ਬਿਲਕੁਲ ਸਹੀ ਹੈ। ਨੰਬਰ ਦੋ, ਤਰਲ ਤੋਂ ਭਾਫ਼ ਬਣਾਉਣ ਦੀ ਪ੍ਰਕਿਰਿਆ ਨੂੰ ਸੰਘਣਨ ਆਖਦੇ ਹਨ। ਇਹ ਬਿਲਕੁਲ ਗਲਤ ਹੈ, ਕਿਉਂਕਿ ਤਰਲ ਤੋਂ ਭਾਫ਼ ਬਣਾਉਣ ਦੀ ਪ੍ਰਕਿਰਿਆ ਨੂੰ ਵਾਸ਼ਪੀਕਰਨ ਕਹਿੰਦੇ ਹਨ। ਨੰਬਰ ਤਿੰਨ, ਨਮਕ ਅਤੇ ਆਟੇ ਦੇ ਮਿਸ਼ਰਣ ਨੂੰ ਹੱਥ ਨਾਲ ਚੁਗਣ ਵਿਧੀ ਰਾਹੀਂ ਵੱਖ ਕੀਤਾ ਜਾ ਸਕਦਾ ਹੈ। ਇਹ ਵੀ ਬਿਲਕੁਲ ਗਲਤ ਹੈ। ਨੰਬਰ ਚਾਰ, ਡੰਡੀਆਂ ਤੋਂ ਦਾਣਿਆਂ ਨੂੰ ਵੱਖ ਕਰਨ ਨੂੰ ਗਹਾਈ ਕਹਿੰਦੇ ਹਨ। ਇਹ ਬਿਲਕੁਲ ਸਹੀ ਹੈ। ਨੰਬਰ ਤਿੰਨ, ਮਿਲਾਨ ਕਰੋ। ਨੰਬਰ ਇੱਕ, ਪਾਣੀ ਤੋਂ ਲੂਣ ਵੱਖ ਕਰਨਾ। ਬੱਚੋ, ਪਾਣੀ ਤੋਂ ਲੂਣ ਵੱਖ ਕਰਨ ਦੀ ਵਿਧੀ ਨੂੰ ਆਖਦੇ ਹਨ ਵਾਸ਼ਪਨ। ਇਸ ਕਰਕੇ ਅਸੀਂ ਇਸ ਦਾ ਮਿਲਾਨ ਕਰਾਂਗੇ ਈੜੀ ਦੇ ਨਾਲ। ਨੰਬਰ ਦੋ, ਭਾਰੀ ਕਣਾਂ ਦਾ ਹੇਠਾਂ ਬੈਠਣਾ। ਇਸ ਨੂੰ ਆਖਦੇ ਹਨ ਤਲਛਟਨ। ਇਸ ਕਰਕੇ ਇਸ ਦਾ ਮਿਲਾਨ ਹੋਏਗਾ ਸੱਸੇ ਦੇ ਨਾਲ। ਨੰਬਰ ਤਿੰਨ, ਵੱਖ-ਵੱਖ ਅੰਸ਼ਾਂ ਨੂੰ ਹਵਾ ਦੁਆਰਾ ਨਿਖੇੜਨਾ। ਬੱਚੋ, ਇਸ ਦਾ ਅਸੀਂ ਮਿਲਾਨ ਕਰਾਂਗੇ ਐੜੇ ਦੇ ਨਾਲ। ਨੰਬਰ ਚਾਰ, ਵਾਸ਼ਪਾਂ ਤੋਂ ਪਾਣੀ ਦਾ ਬਣਨਾ। ਇਸ ਵਿਧੀ ਨੂੰ ਆਖਦੇ ਹਨ ਸੰਘਣਨ। ਇਸ ਕਰਕੇ ਇਸ ਦਾ ਮਿਲਾਨ ਹੋਏਗਾ ਊੜੇ ਦੇ ਨਾਲ। ਪ੍ਰਸ਼ਨ ਨੰਬਰ ਚਾਰ, ਸਹੀ ਵਿਕਲਪ ਦੀ ਚੋਣ ਕਰੋ। ਨੰਬਰ ਇੱਕ, ਹਵਾ ਦੁਆਰਾ ਮਿਸ਼ਰਣ ਦੇ ਭਾਰੀ ਅਤੇ ਹਲਕੇ ਕਣਾਂ ਨੂੰ ਨਿਖੇੜਨ ਦੀ ਕਿਹੜੀ ਵਿਧੀ ਨਾਲ ਵੱਖ ਕੀਤਾ ਜਾਂਦਾ ਹੈ? ਬੱਚੋ, ਹੇਠਾਂ ਆਪਾਂ ਨੂੰ ਆਪਸ਼ਨਾਂ ਦਿੱਤੀਆਂ ਗਈਆਂ ਹਨ। ਉਹਨਾਂ ਆਪਸ਼ਨਾਂ ਵਿੱਚੋਂ ਆਪਾਂ ਨੇ ਸਹੀ ਆਪਸ਼ਨ ਦੀ ਚੋਣ ਕਰਨੀ ਹੈ। ਦੱਸੋ ਬੱਚੋ, ਇਸ ਵਿੱਚੋਂ ਕਿਹੜੀ ਆਪਸ਼ਨ ਸਹੀ ਹੈ? ਉਡਾਉਣਾ, ਬਿਲਕੁਲ ਠੀਕ। ਅਸੀਂ ਸੱਸੇ ਸ਼ਬਦ ਦੇ ਸਾਹਮਣੇ ਠੀਕ ਦਾ ਨਿਸ਼ਾਨ ਲਗਾਵਾਂਗੇ। ਨੰਬਰ ਦੋ, ਬਰਫ਼ ਰੱਖੇ ਗਿਲਾਸ ਦੇ ਬਾਹਰ ਪਾਣੀ ਦੀਆਂ ਬੂੰਦਾਂ ਦੇ ਬਣਨ ਦਾ ਕਾਰਨ ਹੈ। ਬੱਚੋ, ਆਪਸ਼ਨਾਂ ਹਨ ਗਿਲਾਸ ਤੋਂ ਪਾਣੀ ਦਾ ਵਾਸ਼ਪਨ, ਐੜਾ, ਵਾਯੂਮੰਡਲੀ ਜਲ ਵਾਸ਼ਪਾਂ ਦਾ ਸੰਘਣਨ। ਈੜੀ, ਗਿਲਾਸ ਤੋਂ ਪਾਣੀ ਦਾ ਬਾਹਰ ਆਉਣਾ। ਸੱਸਾ, ਵਾਯੂਮੰਡਲੀ ਜਲ ਵਾਸ਼ਪਾਂ ਦਾ ਵਾਸ਼ਪਨ। ਬੱਚੋ, ਇਹਨਾਂ ਵਿੱਚੋਂ ਸਹੀ ਆਪਸ਼ਨ ਹੈ ਐੜਾ। ਨੰਬਰ ਤਿੰਨ, ਤੁਸੀਂ ਆਪਣੇ ਮਾਤਾ ਜੀ ਨੂੰ ਚਾਵਲ ਪਕਾਉਣ ਤੋਂ ਪਹਿਲਾਂ ਉਸ ਵਿੱਚੋਂ ਮਿੱਟੀ, ਪੱਥਰ ਆਦਿ ਬਾਹਰ ਕੱਢਦੇ ਵੇਖਿਆ ਹੋਵੇਗਾ। ਇਹ ਕਿਹੜੀ ਵਿਧੀ ਹੋ ਸਕਦੀ ਹੈ? ਦੱਸੋ ਬੱਚੋ। ਹੇਠਾਂ ਆਪਸ਼ਨਾਂ ਹਨ। ਹੱਥ ਨਾਲ ਚੁਗਣਾ ਵਿਧੀ, ਬਿਲਕੁਲ ਠੀਕ। ਅਸੀਂ ਊੜੇ ਸ਼ਬਦ ਦੇ ਸਾਹਮਣੇ ਠੀਕ ਦਾ ਨਿਸ਼ਾਨ ਲਗਾਵਾਂਗੇ। ਨੰਬਰ ਚਾਰ, ਸਾਨੂੰ ਮਿਸ਼ਰਣ ਵਿੱਚੋਂ ਅੰਸ਼ਾਂ ਨੂੰ ਨਿਖੇੜਨ ਦੀ ਲੋੜ ਹੁੰਦੀ ਹੈ ਤਾਂ ਜੋ, ਆਪਸ਼ਨਾਂ ਹਨ। ਊੜਾ, ਦੋ ਵੱਖ-ਵੱਖ ਪਰ ਫਾਇਦੇਮੰਦ ਅੰਸ਼ਾਂ ਨੂੰ ਨਿਖੇੜਨ ਲਈ। ਐੜਾ, ਅਨਉਪਯੋਗੀ ਅੰਸ਼ਾਂ ਨੂੰ ਦੂਰ ਕੀਤਾ ਜਾ ਸਕੇ। ਈੜੀ, ਹਾਨੀਕਾਰਕ ਅੰਸ਼ਾਂ ਨੂੰ ਵੱਖ ਕੀਤਾ ਜਾ ਸਕੇ। ਸੱਸਾ, ਸਾਰੇ ਹੀ। ਇਹ ਸਾਰੇ ਆਪਸ਼ਨ ਠੀਕ ਹਨ, ਇਸ ਕਰਕੇ ਅਸੀਂ ਸੱਸੇ ਤੇ ਠੀਕ ਦਾ ਨਿਸ਼ਾਨ ਲਗਾਵਾਂਗੇ, ਸਾਰੇ ਹੀ। ਪ੍ਰਸ਼ਨ ਨੰਬਰ ਪੰਜ, ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ, ਤਲਛਟਨ ਵਿਧੀ ਦੀ ਪਰਿਭਾਸ਼ਾ ਲਿਖੋ। ਉੱਤਰ, ਤਰਲ ਵਿੱਚ ਮੌਜੂਦ ਅਘੁਲਣਸ਼ੀਲ ਭਾਰੀ ਠੋਸ ਕਣਾਂ ਦਾ ਬਰਤਨ ਵਿੱਚ ਹੇਠਾਂ ਬੈਠਣਾ ਤਲਛਟਨ ਕਹਾਉਂਦਾ ਹੈ। ਪ੍ਰਸ਼ਨ ਨੰਬਰ ਦੋ, ਵਾਸ਼ਪਨ ਤੋਂ ਕੀ ਭਾਵ ਹੈ? ਉੱਤਰ, ਤਰਲ ਤੋਂ ਵਾਸ਼ਪ ਬਣਨ ਦੀ ਪ੍ਰਕਿਰਿਆ ਵਾਸ਼ਪਨ ਕਹਾਉਂਦੀ ਹੈ। ਪ੍ਰਸ਼ਨ ਨੰਬਰ ਤਿੰਨ, ਕੰਬਾਈਨ ਮਸ਼ੀਨ ਕਿਸ ਕੰਮ ਲਈ ਵਰਤੀ ਜਾਂਦੀ ਹੈ? ਉੱਤਰ, ਅਨਾਜ ਦੀ ਫਸਲ ਦੀ ਕਟਾਈ ਅਤੇ ਗਹਾਈ ਲਈ। ਨੰਬਰ ਛੇ, ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ, ਵਾਸ਼ਪਨ ਅਤੇ ਸੰਘਣਨ ਵਿੱਚ ਅੰਤਰ ਦੱਸੋ। ਉੱਤਰ, ਵਾਸ਼ਪਨ। ਤਰਲ ਤੋਂ ਵਾਸ਼ਪ ਬਣਨ ਦੀ ਪ੍ਰਕਿਰਿਆ ਵਾਸ਼ਪਨ ਕਹਾਉਂਦੀ ਹੈ। ਉਦਾਹਰਨ ਵਜੋਂ ਪਾਣੀ ਤੋਂ ਭਾਫ਼ ਬਣਨਾ। ਸੰਘਣਨ, ਵਾਸ਼ਪ ਤੋਂ ਤਰਲ ਵਿੱਚ ਬਦਲਣ ਦੀ ਪ੍ਰਕਿਰਿਆ ਸੰਘਣਨ ਕਹਾਉਂਦੀ ਹੈ। ਉਦਾਹਰਨ ਵਜੋਂ ਠੰਡੇ ਪਾਣੀ ਦੇ ਗਿਲਾਸ ਦੇ ਬਾਹਰ ਪਾਣੀ ਦੀਆਂ ਬੂੰਦਾਂ ਦਾ ਬਣਨਾ। ਪ੍ਰਸ਼ਨ ਨੰਬਰ ਦੋ, ਸੰਤ੍ਰਿਪਤ ਅਤੇ ਅਸੰਤ੍ਰਿਪਤ ਘੋਲ ਵਿੱਚ ਅੰਤਰ ਸਪਸ਼ਟ ਕਰੋ। ਉੱਤਰ, ਸੰਤ੍ਰਿਪਤ ਘੋਲ, ਉਹ ਘੋਲ ਜਿਸ ਵਿੱਚ ਕੋਈ ਪਦਾਰਥ ਜਿਵੇਂ ਨਮਕ ਤੇ ਚੀਨੀ ਆਦਿ ਹੋਰ ਜ਼ਿਆਦਾ ਨਾ ਘੁਲ ਸਕੇ, ਉਸ ਨੂੰ ਸੰਤ੍ਰਿਪਤ ਘੋਲ ਕਹਿੰਦੇ ਹਨ। ਅਸੰਤ੍ਰਿਪਤ ਘੋਲ, ਉਹ ਘੋਲ ਜਿਸ ਵਿੱਚ ਕੋਈ ਪਦਾਰਥ ਜਿਵੇਂ ਨਮਕ ਤੇ ਚੀਨੀ ਆਦਿ ਘੁਲ ਜਾਣ, ਉਸ ਨੂੰ ਅਸੰਤ੍ਰਿਪਤ ਘੋਲ ਕਹਿੰਦੇ ਹਨ। ਪ੍ਰਸ਼ਨ ਨੰਬਰ ਤਿੰਨ, ਥ੍ਰੈਸਿੰਗ ਦੀਆਂ ਕਿਸਮਾਂ ਦੱਸੋ। ਉੱਤਰ, ਮਨੁੱਖਤਾ ਦੁਆਰਾ, ਬਲਦਾਂ ਦੁਆਰਾ, ਮਸ਼ੀਨਾਂ ਦੁਆਰਾ।
ਪ੍ਰਸ਼ਨ ਨੰਬਰ ਸੱਤ, ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ, ਹੇਠ ਲਿਖੇ ਨਿਖੇੜਨ ਦੇ ਢੰਗਾਂ ਦੀ ਵਿਆਖਿਆ ਕਰੋ। ਊੜਾ ਥ੍ਰੈਸਿੰਗ, ਐੜਾ ਉਡਾਉਣਾ, ਈੜੀ ਛਾਨਣ। ਉੱਤਰ ਊੜਾ ਥ੍ਰੈਸਿੰਗ। ਡੰਡਿਆਂ ਤੋਂ ਅਨਾਜ ਦੇ ਦਾਣਿਆਂ ਨੂੰ ਅਲੱਗ ਕਰਨ ਦੀ ਕਿਰਿਆ ਨੂੰ ਥ੍ਰੈਸਿੰਗ ਜਾਂ ਗਹਾਈ ਕਹਿੰਦੇ ਹਨ। ਗਹਾਈ ਮਨੁੱਖਾਂ ਦੁਆਰਾ, ਬਲਦਾਂ ਦੁਆਰਾ ਜਾਂ ਮਸ਼ੀਨਾਂ ਦੁਆਰਾ ਕੀਤੀ ਜਾਂਦੀ ਹੈ। ਐੜਾ ਉਡਾਉਣਾ। ਕਿਸੇ ਮਸ਼ੀਨ ਵਿੱਚੋਂ ਭਾਰੀ ਤੇ ਹਲਕੇ ਕਣਾਂ ਨੂੰ ਹਵਾ ਦੁਆਰਾ ਵੱਖ ਕਰਨ ਨੂੰ ਉਡਾਉਣਾ ਆਖਦੇ ਹਨ। ਕਣਕ ਵਿੱਚੋਂ ਤੂੜੀ ਦੇ ਕਣ ਹਵਾ ਨਾਲ ਉਡਾ ਕੇ ਵੱਖ ਕੀਤੇ ਜਾਂਦੇ ਹਨ। ਈੜੀ ਛਾਨਣ। ਛਾਨਣ ਵਿਧੀ ਰਾਹੀਂ ਵੱਡੇ ਕਣਾਂ ਨੂੰ ਛੋਟੇ ਕਣਾਂ ਤੋਂ ਛਾਨਣੀ ਦੁਆਰਾ ਵੱਖ ਕੀਤਾ ਜਾਂਦਾ ਹੈ। ਆਟੇ ਨੂੰ ਛਾਨਣੀ ਨਾਲ ਛਾਣ ਕੇ ਬੂਰਾ ਵੱਖ ਕੀਤਾ ਜਾਂਦਾ ਹੈ। ਪ੍ਰਸ਼ਨ ਨੰਬਰ ਦੋ, ਨਿਖੇੜਨ ਕੀ ਹੈ? ਸਾਨੂੰ ਮਿਸ਼ਰਣ ਵਿੱਚੋਂ ਵੱਖ-ਵੱਖ ਅੰਸ਼ਾਂ ਨੂੰ ਨਿਖੇੜਨ ਦੀ ਕਿਉਂ ਜ਼ਰੂਰਤ ਹੁੰਦੀ ਹੈ? ਉੱਤਰ, ਨਿਖੇੜਨ ਤੋਂ ਭਾਵ ਕਿਸੇ ਮਿਸ਼ਰਣ ਦੇ ਅੰਸ਼ਾਂ ਨੂੰ ਵੱਖੋ-ਵੱਖ ਕਰਨ ਤੋਂ ਹੈ। ਮਿਸ਼ਰਣ ਵਿੱਚੋਂ ਹਾਨੀਕਾਰਕ ਅੰਸ਼ਾਂ ਨੂੰ ਵੱਖ ਕਰਨ ਲਈ ਜਾਂ ਵੱਖ-ਵੱਖ ਵਰਤੋਂ ਯੋਗ ਅੰਸ਼ਾਂ ਨੂੰ ਵੱਖ ਕਰਨ ਲਈ ਸਾਨੂੰ ਮਿਸ਼ਰਣ ਦੇ ਅੰਸ਼ਾਂ ਨੂੰ ਨਿਖੇੜਨ ਦੀ ਜ਼ਰੂਰਤ ਹੁੰਦੀ ਹੈ। ਬੱਚੋ, ਇਹ ਸੀ ਸਾਡਾ ਪਾਠ ਨੰਬਰ ਤਿੰਨ, ਪਦਾਰਥਾਂ ਦਾ ਨਿਖੇੜਨ। ਜਲਦ ਮਿਲਾਂਗੇ ਹੁਣ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।